ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਲਿਬਰਲ ਪਾਰਟੀ ਦੀ 3 ਦਿਨਾਂ ਰਾਸ਼ਟਰੀ ਕੌਕਸ ਰਿਟਰੀਟ 'ਚ ਸ਼ਾਮਿਲ ਹੋਏ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ, ਕਿਹਾ ਹਰ ਚੀਜ਼ ਲਈ Immigrants ਨੂੰ ਜ਼ਿੰਮੇਵਾਰ ਠਹਿਰਾਉਣਾ ਸਹੀ ਗੱਲ ਨਹੀਂ। Ontario ਨੇ ਕੱਢੇ ਚਾਰ ਨਵੇਂ OINP draw, 2487 permanent residency ਵਾਸਤੇ ਭੇਜੇ ਗਏ ਸੱਦੇ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਜਲਦ ਤੋਂ ਜਲਦ ਲਿਆਉਣਗੇ ਅਵਿਸ਼ਵਾਸ ਪ੍ਰਸਤਾਵ, NDP ਨੂੰ ਸਰਕਾਰ ਡੇਗਣ ਲਈ ਸਾਥ ਦੇਣ ਲਈ ਕਿਹਾ। ਕਾਰੋਬਾਰੀ ਸਮੂਹਾਂ ਨੇ ਸਰਕਾਰ ਨੂੰ ਏਅਰ ਕੈਨੇਡਾ ਪਾਇਲਟਾਂ ਦਾ ਵਿਵਾਦ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਭੇਜਣ ਨੂੰ ਆਖਿਆ, ਕੰਜ਼ਰਵੇਟਿਵ ਲੀਡਰ ਨੇ ਪ੍ਰਸਤਾਵ ਕੀਤਾ ਰੱਦ। ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਕੁਝ ਮਹੀਨੇ ਪਹਿਲਾਂ ਕੈਨੇਡਾ ਦੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਐਲਾਨ ਕੀਤਾ ਸੀ ਕਿ ਅੰਤਰਰਾਸ਼ਟਰੀ ਵਿਦੇਸ਼ੀ ਕਾਮਿਆਂ ਦੀ ਵਜ੍ਹਾ ਕਰਕੇ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਕਰਕੇ ਸਰੋਤਾਂ ਦੇ ਉੱਤੇ ਦਬਾਅ ਪੈ ਰਿਹਾ ਹੈ, ਮਹਿੰਗਾਈ ਵੱਧ ਰਹੀ ਹੈ ਅਤੇ ਕੈਨੇਡਾ ਦੇ ਰਹਿਣ ਵਾਲੇ ਲੋਕਾਂ ਨੂੰ, ਜੋ ਅਸਲ ਦੇ ਵਿੱਚ ਕੈਨੇਡੀਅਨ ਨੇ, ਉਹਨਾਂ ਨੂੰ ਬਹੁਤ ਸਾਰੀਆਂ ਬੁਨਿਆਦੀ ਲੋੜਾਂ ਨਹੀਂ ਮਿਲ ਪਾ ਰਹੀਆਂ, ਇਸ ਕਰਕੇ ਅਸੀਂ ਇਹਨਾਂ ਦੇ ਵਿੱਚ ਕਟੌਤੀ ਕਰਾਂਗੇ। ਸੋ ਹੁਣ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਹਰ ਇੱਕ ਚੀਜ਼ ਵਾਸਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਜਾਂ ਫਿਰ ਅੰਤਰਰਾਸ਼ਟਰੀ ਕਾਮਿਆਂ ਯਾਨੀ ਕਿ Immigrants ਨੂੰ ਦੋਸ਼ੀ ਠਹਿਰਾਉਣਾ ਸਹੀ ਗੱਲ ਨਹੀਂ। ਉਹਨਾਂ ਨੇ ਇਹ ਟਿੱਪਣੀ ਉਦੋਂ ਕੀਤੀ ਜਦੋਂ 3 ਦਿਨਾਂ ਦੀ ਰਾਸ਼ਟਰੀ ਕੌਕਸ ਰੀਟਰੀਟ ਚੱਲ ਰਹੀ ਸੀ ਅਤੇ ਉਸ ਦਾ ਦੂਜਾ ਦਿਨ ਸੀ। ਬ੍ਰਿਟਿਸ਼ ਕੋਲੰਬੀਆ ਦੇ ਨਨਾਇਮੋ ਵਿੱਚ 3 ਦਿਨਾਂ ਦੀ ਰਾਸ਼ਟਰੀ ਕੌਕਸ ਰਿਟਰੀਟ ਚੱਲ ਰਹੀ ਹੈ ਅਤੇ ਲਿਬਰਲ ਪਾਰਟੀ ਦੀ ਇਸ 3 ਦਿਨਾਂ ਰਾਸ਼ਟਰੀ ਕੌਕਸ ਰਿਟਰੀਟ ਦਾ ਉਦੋਂ ਦੂਜਾ ਦਿਨ ਸੀ ਜਦੋਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਇਮੀਗ੍ਰੇਸ਼ਨ ਦੇ ਮੁੱਦੇ ਦੇ ਉੱਤੇ ਟਿੱਪਣੀ ਕੀਤੀ। ਦਰਅਸਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਤੇ ਹਰ ਚੀਜ਼ ਦਾ ਦੋਸ਼ ਲਗਾਉਣਾ ਸਹੀ ਨਹੀਂ ਹੈ। ਉਹਨਾਂ ਕਿਹਾ ਕਿ ਆਰਥਿਕ ਚੁਣੌਤੀਆਂ ਨੂੰ ਪੂਰੀ ਤਰ੍ਹਾਂ ਇਮੀਗ੍ਰੇਸ਼ਨ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ ਅਤੇ ਇਸ ਦੇ ਨਾਲ ਹੀ ਇਸ ਤੱਥ ਨੂੰ ਨਜ਼ਰਅੰਦਾਜ਼ ਕਰਨਾ ਵੀ ਭੋਲਾਪਨ ਹੈ ਕਿ ਇਮੀਗ੍ਰੇਸ਼ਨ ਦੀ ਮਾਤਰਾ ਨੇ ਸਮਰੱਥਾ ਨੂੰ ਪ੍ਰਭਾਵਿਤ ਕੀਤਾ ਹੈ। ਉਹਨਾਂ ਕਿਹਾ ਕਿ ਜਿਵੇਂ-ਜਿਵੇਂ ਇਸ ਦੇਸ਼ ਵਿੱਚ ਆਰਥਿਕ ਹਾਲਾਤ ਬਦਲਦੇ ਨੇ, ਕੈਨੇਡਾ ਦੀ ਸਰਕਾਰ ਦੀ ਸਥਿਤੀ ਵੀ ਬਦਲਦੀ ਹੈ। ਦੁਬਾਰਾ ਫਿਰ ਅਸੀਂ ਇੱਕ ਦੂਜੇ ਨੂੰ ਕੱਟੜਪੰਥੀ ਕਹੇ ਬਿਨਾਂ ਅਜਿਹਾ ਕਰ ਸਕਦੇ ਹਾਂ। ਅਸੀਂ ਅਜਿਹਾ ਅਜਿਹੇ ਸੰਦਰਭ ਵਿੱਚ ਕਰ ਸਕਦੇ ਹਾਂ ਜਿੱਥੇ ਅਸੀਂ ਅਸਲ ਵਿੱਚ ਕੈਨੇਡਾ ਦੇ ਰਾਸ਼ਟਰੀ ਹਿੱਤ ਬਾਰੇ ਤਰਕਸੰਗਤ ਚਰਚਾ ਕਰ ਰਹੇ ਹਾਂ ਅਤੇ ਕੀ ਸਾਨੂੰ ਇਮੀਗ੍ਰੇਸ਼ਨ ਪੱਧਰ ਨੂੰ ਘਟਾਉਣ ਦੀ ਲੋੜ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕੀ ਕਿਹਾ, ਆਓ ਸੁਣਦੇ ਹਾਂ।
As the economic circumstances change in this country, so does the posture of the government of Canada. Again, we can do this without calling each other bigots. We can do this in a context where we're actually having a rational discussion about the national interest of Canada and whether we need to reduce immigration levels, and if so, to what extent. Blaming everything on immigrants is exactly what it is, and I don't think it's right, because when If it's not accurate and you try to solve the problem, you're not solving it by simply cutting down on immigration levels. You have to actually deal with other things, whether it's Airbnb, whether it's interest rates that weren't caused by immigration, whether it is the failure of successive governments to provide adequate housing at the provincial level or even at the federal level. Those are all issues that you cannot blame immigrants for. No one is crediting immigrants for bringing down the interest rates. But we did sort of, by the back door, some people directly start to attribute the increase in interest rates to or affordability to immigrants. So we have to have a real conversation about it.
ਜ਼ਿਕਰ ਖਾਸ ਹੈ ਕਿ ਕੁਝ ਦਿਨ ਪਹਿਲਾਂ Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਟਿੱਪਣੀ ਕੀਤੀ ਸੀ ਕਿ ਇਮੀਗ੍ਰੇਸ਼ਨ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ, ਇਮੀਗ੍ਰੇਸ਼ਨ ਦੇ ਨਿਯਮਾਂ ਵਿੱਚ ਸਖਤੀ ਵਰਤੀ ਜਾ ਰਹੀ ਹੈ, ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਕਾਮਿਆਂ ਦੇ ਵਿੱਚ ਕਮੀ ਲਿਆਂਦੀ ਜਾਵੇਗੀ, ਕਿਉਂਕਿ ਅੰਤਰਰਾਸ਼ਟਰੀ ਕਾਮਿਆਂ ਅਤੇ ਵਿਦਿਆਰਥੀਆਂ ਦੀ ਵੱਧ ਰਹੀ ਗਿਣਤੀ ਕਰਕੇ Canada ਦੇ ਵਿੱਚ ਸਰੋਤਾਂ ਤੇ ਦਬਾਅ ਪੈ ਰਿਹਾ ਹੈ ਅਤੇ Canada ਦੇ ਰਹਿਣ ਵਾਲੇ ਲੋਕਾਂ ਨੂੰ ਖਾਸ ਬੁਨਿਆਦੀ ਲੋੜਾਂ ਮੁਹੱਈਆ ਨਹੀਂ ਕਰਵਾਈਆਂ ਜਾ ਰਹੀਆਂ, ਜਿਸ ਤੋਂ ਬਾਅਦ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਅਜਿਹਾ ਬਿਆਨ ਦਿੱਤਾ ਹੈ। Ontario ਦੇ ਚਾਰ ਨਵੇਂ OINP ਡਰਾਅ ਜਿਹੜੇ ਨੇ ਉਹ ਨਿਕਲ ਚੁੱਕੇ ਨੇ, ਜਿਸ ਦੇ ਅਨੁਸਾਰ 2487 ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਸੱਦੇ ਭੇਜ ਦਿੱਤੇ ਗਏ ਨੇ। ਵੱਖ-ਵੱਖ ਪ੍ਰੋਗਰਾਮਾਂ ਦੇ ਤਹਿਤ ਇਹ ਸੱਦੇ ਜਿਹੜੇ ਨੇ ਭੇਜੇ ਗਏ ਨੇ। ਇਸ ਵਿੱਚ ਕਈ ਪੇਸ਼ੇਵਰਾਂ ਦੇ ਨਾਮ ਸ਼ਾਮਿਲ ਕੀਤੇ ਗਏ ਨੇ। 10 ਸਤੰਬਰ ਨੂੰ Ontario ਨੇ Canada ਵਿੱਚ ਪਰਮਾਨੈਂਟ ਰੈਜ਼ੀਡੈਂਸੀ ਲਈ ਬਿਨੈ ਕਰਨ ਲਈ ਉਮੀਦਵਾਰਾਂ ਲਈ ਕੁੱਲ 2487 ਸੱਦੇ ਜਾਰੀ ਕੀਤੇ। ਚਾਰ ਨਵੇਂ Ontario ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਡਰਾਅ ਕਰਵਾਏ ਗਏ। ਇਹ OINP draw ਵਿਦੇਸ਼ੀ worker stream, international student stream ਅਤੇ ਇਨ ਡਿਮਾਂਡ ਸਕਿੱਲ ਸਟਰੀਮ ਦੇ ਤਹਿਤ ਘੋਸ਼ਿਤ ਕੀਤੇ ਗਏ ਨੇ। ਇਮੀਗ੍ਰੇਸ਼ਨ ਲਈ ਇੱਕ ਮਹੱਤਵਪੂਰਨ ਮਾਰਗ ਬਣੇ ਹੋਏ ਨੇ, ਜੋ ਕਿ ਹੁਨਰਮੰਦ ਪੇਸ਼ੇਵਰਾਂ ਦੀ ਪ੍ਰੋਵਿੰਸ ਦੀ ਮੰਗ ਨੂੰ ਦਰਸਾਉਂਦੇ ਨੇ। ਇਹ ਡਰਾਅ 10 ਸਤੰਬਰ 2023 ਅਤੇ 10 ਸਤੰਬਰ 2024 ਦੇ ਵਿਚਾਲੇ ਐਕਸਪ੍ਰੈਸ਼ਨ ਆਫ ਇੰਟਰਸਟ ਸਿਸਟਮ ਦੇ ਤਹਿਤ ਰਜਿਸਟਰ ਕੀਤੇ ਪ੍ਰੋਫਾਈਲਾਂ ਨੂੰ ਮੰਨਦੇ ਨੇ, ਬਸ਼ਰਤੇ ਬਿਨੈਕਾਰ ਹੇਠਾਂ ਦਿੱਤੇ ਅਨੁਸਾਰ ਯੋਗਤਾ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਹੋਣ। ਇੰਟਰਨੈਸ਼ਨਲ ਸਟੂਡੈਂਟ ਸਟਰੀਮ ਵਾਸਤੇ 1017 ਸੱਦੇ ਭੇਜੇ ਗਏ ਨੇ ਅਤੇ ਕੱਟ ਆਫ 67 ਤੋਂ ਉੱਪਰ ਅੰਕਾਂ ਦੀ ਦੱਸੀ ਜਾ ਰਹੀ ਹੈ, ਜੋ ਕਿ ਟਾਰਗੇਟਿਡ ਡਰਾਅ ਹੈ। ਇਸ ਤੋਂ ਇਲਾਵਾ 40 health occupation international student stream ਦੇ ਵਿੱਚ 806 ਸੱਦੇ ਭੇਜੇ ਗਏ ਨੇ ਤੇ ਕੱਟ ਆਫ 67 ਅਤੇ ਇਸ ਤੋਂ ਉੱਪਰ ਦੇ ਅੰਕ ਮੰਨੀ ਗਈ ਹੈ, ਜੋ ਕਿ ਟਾਰਗੇਟਿਡ ਡਰਾਅ ਹੈ। ਇਸ ਤੋਂ ਇਲਾਵਾ ਇਨ ਡਿਮਾਂਡ ਸਕਿੱਲਜ਼ ਸਟਰੀਮ ਦੇ ਵਿੱਚ 649 ਲੋਕਾਂ ਨੂੰ ਸੱਦੇ ਭੇਜੇ ਗਏ ਨੇ ਅਤੇ ਕੱਟ ਆਫ ਡਿਮਾਂਡ 34 ਤੋਂ ਉੱਪਰਲੇ ਅੰਕ ਮੰਨੀ ਗਈ ਹੈ ਅਤੇ ਇੱਕ ਜਨਰਲ ਡਰਾਅ ਹੈ। ਫੋਰਨ ਵਰਕਰ ਸਟਰੀਮ ਵਾਸਤੇ 15 ਲੋਕਾਂ ਨੂੰ ਸੱਦੇ ਭੇਜੇ ਗਏ ਨੇ ਤੇ ਕਟ ਆਫ ਬਾਰੇ ਕੋਈ ਜਾਣਕਾਰੀ ਨਹੀਂ ਹੈ। 16 ਜੁਲਾਈ ਨੂੰ ਪਿਛਲੇ ਸਮਾਨ OINP ਡਰਾਅ ਦੇ ਮੁਕਾਬਲੇ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਲਈ ਕਟ ਆਫ ਸਕੋਰ 10 ਪੁਆਇੰਟ ਘਟ ਗਿਆ ਹੈ। ਇਹ ਨਵੀਨਤਮ OINP ਡਰਾਅ Ontario ਵਿੱਚ ਸੈਟਲ ਹੋਣ ਦੇ ਚਾਹਵਾਨ ਉਮੀਦਵਾਰਾਂ ਲਈ ਖਾਸ ਤੌਰ ਤੇ ਸਿਹਤ ਸੰਭਾਲ, ਇੰਜੀਨੀਅਰਿੰਗ ਅਤੇ ਉਸਾਰੀ ਖੇਤਰਾਂ ਵਿੱਚ ਮਹੱਤਵਪੂਰਨ ਮੌਕੇ ਲਿਆਉਂਦਾ ਹੈ। ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਦੇ ਵਿੱਚ ਹੈਲਥ ਕੇਅਰ ਕਿੱਤੇ, ਹੈਲਥ ਕੇਅਰ ਦੇ ਵਿੱਚ ਪ੍ਰਬੰਧਕ, ਪਸ਼ੂਆਂ ਦੇ ਡਾਕਟਰ, ਦੰਦਾਂ ਦੇ ਡਾਕਟਰ, ਅੱਖਾਂ ਦੇ ਡਾਕਟਰ, ਆਈਡੀਓਲੋਜਿਸਟ ਅਤੇ ਭਾਸ਼ਣ ਭਾਸ਼ਾ ਦੇ ਰੋਗ ਵਿਗਿਆਨੀ, ਫਾਰਮਾਸਿਸਟ, ਡਾਈਟੀਸ਼ੀਅਨ ਅਤੇ ਪੋਸ਼ਣ ਵਿਗਿਆਨੀ, ਮਨੋਵਿਗਿਆਨੀ, ਕਾਇਰੋਪ੍ਰੈਕਟਰ, ਫਿਜ਼ੀਓਥੈਰੇਪਿਸਟ, ਕਿੱਤਾ ਮੁਖੀ ਥੈਰੇਪਿਸਟ ਅਤੇ ਹੋਰ ਪੇਸ਼ੇਵਰਾਂ ਦੇ ਤੌਰ ਤੇ ਕਿਨੇਸੀਓਲੋਜਿਸਟ, ਸਿਹਤ ਨਿਦਾਨ ਅਤੇ ਇਲਾਜ ਵਿੱਚ ਪੇਸ਼ੇਵਰ ਪੇਸ਼ੇ, ਨਰਸਿੰਗ ਕੋਆਰਡੀਨੇਟਰ ਅਤੇ ਸੁਪਰਵਾਈਜ਼ਰ, ਰਜਿਸਟਰਡ ਨਰਸਾਂ ਅਤੇ ਰਜਿਸਟਰਡ ਮਨੋਵਿਗਿਆਨਿਕ ਨਰਸਾਂ, ਨਰਸ ਪ੍ਰੈਕਟੀਸ਼ਨਰ, ਚਿਕਿਤਸਕ ਸਹਾਇਕ, ਦਾਈਆਂ ਅਤੇ ਸਹਾਇਕ ਸਿਹਤ ਪੇਸ਼ੇਵਰ, ਆਪਟੀਸ਼ੀਅਨ, ਲਾਇਸੈਂਸਸ਼ੁਦਾ ਪ੍ਰੈਕਟੀਕਲ ਨਰਸਾਂ, ਪੈਰਾਮੈਡੀਕਲ ਕਿੱਤੇ ਆਦਿ ਸ਼ਾਮਿਲ ਨੇ। ਅਤੇ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਵਪਾਰਕ ਕਿੱਤਿਆਂ ਅਤੇ ਹੈਲਥਕੇਅਰ ਤੋਂ ਇਲਾਵਾ OINP ਡਰਾਅ ਨੇ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਵਿੱਚ 104 ਹੋਰ ਤਰਜੀਹੀ ਕਿੱਤਿਆਂ ਨੂੰ ਵੀ ਨਿਸ਼ਾਨਾ ਬਣਾਇਆ ਹੈ, ਜਿਸ ਵਿੱਚ ਡਰਾਫਟਿੰਗ ਟੈਕਨੋਲੋਜਿਸਟ ਅਤੇ ਟੈਕਨੀਸ਼ੀਅਨ, ਮਕੈਨੀਕਲ ਇੰਜੀਨੀਅਰਿੰਗ ਟੈਕਨੋਲੋਜਿਸਟ ਅਤੇ technician, construction manager, home building ਅਤੇ ਰੈਨੋਵੇਸ਼ਨ ਮੈਨੇਜਰ, ਟੂਲ ਅਤੇ die maker, sheet metal worker, boiler maker, structural metal ਅਤੇ ਪਲੇਟ ਵਰਕਰ, ਫੈਬਰਿਕੇਟਰ ਅਤੇ ਫਿਟਰ, ਆਇਰਨ ਵਰਕਰ, ਵੈਲਡਰ ਅਤੇ ਸੰਬੰਧਿਤ ਮਸ਼ੀਨ ਆਪਰੇਟਰ, ਇਲੈਕਟ੍ਰੀਸ਼ੀਅਨ, ਉਦਯੋਗਿਕ ਇਲੈਕਟ੍ਰੀਸ਼ੀਅਨ, ਪਲੰਬਰ, ਤਰਖਾਨ, ਹੀਟਿੰਗ, ਫਰਿੱਜ ਅਤੇ ਏਅਰ ਕੰਡੀਸ਼ਨਿੰਗ ਮਕੈਨਿਕ, ਪੇਂਟਰ ਅਤੇ ਸਜਾਵਟ ਆਦਿ ਵਰਗੇ ਲੋਕਾਂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਇਸ ਦੀ ਪੂਰੀ ਸੂਚੀ Ontario ਦੀ OINP website ਦੇ ਉੱਤੇ ਜਾ ਕੇ ਹਾਸਲ ਕੀਤੀ ਜਾ ਸਕਦੀ ਹੈ। Ontario ਪ੍ਰਵਾਸੀਆਂ ਲਈ ਇੱਕ ਪ੍ਰਮੁੱਖ ਮੰਜ਼ਿਲ ਬਣਿਆ ਹੋਇਆ ਹੈ ਅਤੇ OINP ਉਹਨਾਂ ਉਮੀਦਵਾਰਾਂ ਦੀ ਚੋਣ ਕਰਨ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ ਜੋ ਸੂਬੇ ਦੀ ਆਰਥਿਕਤਾ ਅਤੇ ਕਰਮਚਾਰੀਆਂ ਵਿੱਚ ਯੋਗਦਾਨ ਪਾ ਸਕਦੇ ਨੇ। OINP ਦਾ ਯੋਗ ਕਿੱਤਿਆਂ ਦਾ ਲਗਾਤਾਰ ਵਿਸਥਾਰ ਇਨ ਡਿਮਾਂਡ ਸਕਿੱਲ ਸਟਰੀਮ ਵਿੱਚ 35 ਨਵੀਆਂ ਭੂਮਿਕਾਵਾਂ ਨੂੰ ਸ਼ਾਮਿਲ ਕਰਨ ਸਮੇਤ ਇਸ ਦੀਆਂ ਕਿਰਤ ਮੰਡੀ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਸੂਬੇ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਜੇਕਰ ਤੁਹਾਨੂੰ ਅੱਜ ਦੇ ਡਰਾਅ ਵਿੱਚ ਸੱਦਾ ਮਿਲਿਆ ਹੈ, ਤਾਂ ਤੁਹਾਨੂੰ ਨਿਰਧਾਰਿਤ ਸਮਾਂ ਸੀਮਾ ਦੇ ਅੰਦਰ ਸਥਾਈ ਨਿਵਾਸ ਲਈ ਆਪਣੀ ਅਰਜ਼ੀ ਜਮ੍ਹਾਂ ਕਰਾਉਣੀ ਚਾਹੀਦੀ ਹੈ। ਇਹ ਯਕੀਨੀ ਬਣਾਉਣ ਲਈ ਕਿ ਤੁਸੀਂ ਸਾਰੀਆਂ ਸਮਾਂ ਸੀਮਾਵਾਂ ਅਤੇ ਲੋੜਾਂ ਨੂੰ ਪੂਰਾ ਕਰਦੇ ਹੋ, OINP update ਅਤੇ ਕੈਨੇਡਾ ਇਮੀਗ੍ਰੇਸ਼ਨ ਖਬਰਾਂ ਤੇ ਨੇੜਿਓਂ ਵੀ ਨਜ਼ਰ ਰੱਖਿਓ।
ਉਹਨਾਂ ਉਮੀਦਵਾਰਾਂ ਲਈ ਜੋ ਹਜੇ ਵੀ ਉਡੀਕ ਕਰ ਰਹੇ ਨੇ, ਇਹ ਕਹਿ ਦਈਏ ਕਿ ਨਵੀਨਤਮ OINP ਖਬਰਾਂ ਤੇ ਅਪਡੇਟ ਰੱਖਣੀ ਜ਼ਰੂਰ ਯਕੀਨੀ ਬਣਾਈ ਜਾਵੇ, ਕਿਉਂਕਿ ਨਵੇਂ ਡਰਾਅ ਦਾ ਐਲਾਨ ਕਿਸੇ ਵੀ ਸਮੇਂ ਕੀਤਾ ਜਾ ਸਕਦਾ ਹੈ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਲਗਾਤਾਰ ਵਿਕਸਿਤ ਹੋ ਰਿਹਾ ਹੈ, ਜੋ Canada ਵਿੱਚ ਪ੍ਰਵਾਸ ਕਰਨ ਦੀ ਇੱਛਾ ਰੱਖਣ ਵਾਲਿਆਂ ਲਈ ਨਵੇਂ ਮੌਕੇ ਪ੍ਰਦਾਨ ਕਰਦਾ ਹੈ। OINP draw ਦਾ ਇਹ ਤਾਜ਼ਾ ਦੌਰ ਬਹੁਤ ਸਾਰੇ ਚਾਹਵਾਨ ਪ੍ਰਵਾਸੀਆਂ ਲਈ ਇੱਕ ਵੱਡਾ ਕਦਮ ਹੈ। ਭੇਜੇ ਗਏ ਸੱਦੇ ਯਾਨੀ ਕਿ 2487 ਸੱਦਿਆਂ ਦੇ ਨਾਲ ਸੂਬਾ ਜ਼ਰੂਰੀ ਖੇਤਰਾਂ ਵਿੱਚ ਹੁਨਰਮੰਦ ਕਾਮਿਆਂ ਨੂੰ ਤਰਜੀਹ ਦੇਣਾ ਜਾਰੀ ਰੱਖ ਰਿਹਾ ਹੈ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਨੇ ਕਹਿ ਦਿੱਤਾ ਹੈ ਕਿ ਹੁਣ ਕੰਜ਼ਰਵੇਟਿਵਜ਼ ਜਲਦ ਤੋਂ ਜਲਦ ਅਵਿਸ਼ਵਾਸ ਪ੍ਰਸਤਾਵ ਲਿਆਉਣਗੇ। ਉਹਨਾਂ ਨੇ ਬਲਾਕ ਅਤੇ NDP ਨੂੰ ਵੀ ਸਰਕਾਰ ਡੇਗਣ ਵਿੱਚ ਸਾਥ ਦੇਣ ਦੇ ਲਈ ਕਿਹਾ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਜਦੋਂ ਇਸ ਪਾਰਲੀਮੈਂਟ ਦਾ ਫਾਲ ਸੀਜ਼ਨ ਸ਼ੁਰੂ ਹੋਵੇਗਾ ਤਾਂ ਕੰਜ਼ਰਵੇਟਿਵਜ਼ ਜਲਦੀ ਤੋਂ ਜਲਦੀ ਲਿਬਰਲ ਸਰਕਾਰ ਖਿਲਾਫ ਅਵਿਸ਼ਵਾਸ ਪ੍ਰਸਤਾਵ ਪੇਸ਼ ਕਰਨਗੇ ਤਾਂ ਕਿ ਫੈਡਰਲ ਚੋਣਾਂ ਕਰਵਾਈਆਂ ਜਾ ਸਕਣ। ਪੋਲੀਏਵ ਨੇ ਬਲਾਕ ਕਿਊਬੈਕਵਾ ਲੀਡਰ ਈਵ ਫ੍ਰੈਂਸਵਾ ਬਲਾਂਸ਼ੇ ਅਤੇ NDP ਲੀਡਰ ਜਗਮੀਤ ਸਿੰਘ ਨੂੰ ਟਰੂਡੋ ਸਰਕਾਰ ਨੂੰ ਡੇਗਣ ਲਈ ਆਪਣੀ ਪਾਰਟੀ ਦੇ ਯਤਨਾਂ ਵਿੱਚ ਸ਼ਾਮਿਲ ਹੋਣ ਲਈ ਵਚਨਬੱਧ ਹੋਣ ਦਾ ਸੱਦਾ ਦਿੱਤਾ ਹੈ। ਬੀਤੇ ਹਫ਼ਤੇ ਜਗਮੀਤ ਸਿੰਘ ਨੇ ਲਿਬਰਲਾਂ ਨਾਲ ਕੀਤੇ ਉਸ ਸਮਰਥਨ ਸਮਝੌਤੇ ਨੂੰ ਖਤਮ ਕਰ ਦਿੱਤਾ ਸੀ, ਜਿਸ ਤਹਿਤ ਲਿਬਰਲਾਂ ਦੀ ਘੱਟ ਗਿਣਤੀ ਸਰਕਾਰ ਭਰੋਸਗੀ ਦੇ ਵੋਟ ਤੇ NDP ਦਾ ਸਾਥ ਪ੍ਰਾਪਤ ਕਰ ਰਹੀ ਸੀ। ਪੋਲੀਏਵ ਨੇ ਜਗਮੀਤ ਦੇ ਇਸ ਕਦਮ ਨੂੰ ਮੀਡੀਆ ਸਟੰਟ ਆਖਿਆ ਸੀ। ਪੋਲੀਏਵ ਨੇ ਕਿਹਾ ਹੈ ਕਿ ਜੇ ਜਗਮੀਤ ਸਿੰਘ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਲਿਬਰਲਾਂ ਨਾਲ ਸਮਝੌਤਾ ਤੋੜ ਦਿੱਤਾ ਹੈ, ਤਾਂ ਇਸ ਦਾ ਅਰਥ ਹੈ ਕਿ ਉਹਨਾਂ ਨੂੰ ਬੇਭਰੋਸਗੀ ਤੇ ਵੋਟ ਦੇਣਾ ਚਾਹੀਦਾ ਹੈ। ਪੋਲੀਏਵ ਨੇ ਕਿਹਾ ਹੈ ਕਿ ਜਗਮੀਤ ਵੱਲੋਂ ਲਿਬਰਲਾਂ ਨਾਲ ਸਮਰਥਨ ਸਮਝੌਤਾ ਤੋੜਨ ਦਾ ਫੈਸਲਾ ਸਿਆਸੀ ਤੌਰ ਤੇ ਪ੍ਰੇਰਿਤ ਹੈ ਅਤੇ ਉਹਨਾਂ ਤੇ ਦੋ ਰਾਈਡਿੰਗਜ਼ ਵਿੱਚ ਫੈਡਰਲ ਜ਼ਿਮਨੀ ਚੋਣਾਂ ਤੋਂ ਕੁਝ ਦਿਨ ਪਹਿਲਾਂ ਇਹ ਐਲਾਨ ਕੀਤਾ ਗਿਆ ਹੈ ਤਾਂ ਕਿ ਉਹ ਇਹ ਜਚਾ ਸਕਣ ਕਿ NDP ਸੱਤਾਧਾਰੀ ਪਾਰਟੀ ਦੇ ਨਾਲ ਨਜ਼ਦੀਕੀ ਤੌਰ ਤੇ ਨਹੀਂ ਜੁੜੀ ਹੋਈ।
2 days before voting started in those by-elections, trying to trick people into thinking he was no longer part of the coalition. The by-elections will be held on Monday, after which he can just change his mind and go back to voting to keep Trudeau in power. So I have an announcement and a challenge. I'm announcing that Common Sense Conservatives will put forward a non-confidence motion at the earliest possible opportunity. And I'm asking Jagmeet Singh and the NDP to commit unequivocally before Monday's by-elections. Will they vote non-confidence to bring down the costly coalition and trigger a carbon tax election? Or will Jagmeet Singh sell out Canadians again?
Which will it be? It's put up or shut up time for the NDP.
Pierre ਪੋਲੀਏਵ ਨੇ NDP ਆਗੂ ਜਗਮੀਤ ਸਿੰਘ ਨੂੰ ਦੋ ਆਗਾਮੀ ਜ਼ਿਮਨੀ ਚੋਣਾਂ ਤੋਂ ਪਹਿਲਾਂ ਬੇਭਰੋਸਗੀ ਮਤੇ ਦਾ ਸਮਰਥਨ ਕਰਨ ਲਈ ਵਚਨਬੱਧ ਹੋਣ ਦੀ ਚੁਣੌਤੀ ਦਿੱਤੀ ਹੈ। ਕਾਰੋਬਾਰੀ ਸਮੂਹਾਂ ਨੇ ਸਰਕਾਰ ਨੂੰ ਏਅਰ ਕੈਨੇਡਾ ਪਾਇਲਟ ਵਿਵਾਦ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਕੋਲ ਭੇਜਣ ਦੇ ਲਈ ਕਹਿ ਦਿੱਤਾ ਹੈ। ਕੰਜ਼ਰਵੇਟਿਵ ਲੀਡਰ ਨੇ ਬਾਈਂਡਿੰਗ ਆਰਬਿਟ੍ਰੇਸ਼ਨ ਦਾ ਵਿਚਾਰ ਰੱਦ ਕਰ ਦਿੱਤਾ ਹੈ ਤੇ ਕਿਹਾ ਹੈ ਕਿ ਉਹ ਪਾਇਲਟਾਂ ਦੇ ਨਾਲ ਨੇ। ਦੱਸ ਦਈਏ ਕਿ ਏਅਰ ਕੈਨੇਡਾ ਦੇ ਪਾਇਲਟਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਦੇ ਹਮਰੁਤਬਾਵਾਂ ਨੂੰ ਜਿਹੜੀ ਤਨਖਾਹ ਮਿਲਦੀ ਹੈ, ਉਹ ਕੈਨੇਡਾ ਦੇ ਪਾਇਲਟਾਂ ਦੇ ਨਾਲ ਮੇਲ ਬਿਲਕੁਲ ਨਹੀਂ ਖਾਂਦੀ। ਆਪਣੀਆਂ ਮੰਗਾਂ ਨੂੰ ਲੈ ਕੇ ਪਾਇਲਟ ਜਿਹੜੇ ਨੇ, ਉਹ ਧਰਨੇ ਦੇ ਉੱਤੇ ਨੇ। ਦੇਸ਼ ਭਰ ਦੀਆਂ ਦਰਜਨਾਂ ਵਪਾਰਕ ਐਸੋਸੀਏਸ਼ਨਾਂ ਨੇ ਇੱਕ ਪੱਤਰ ਲਿਖ ਕੇ ਲਿਬਰਲ ਸਰਕਾਰ ਨੂੰ ਏਅਰ ਕੈਨੇਡਾ ਪਾਇਲਟ ਵਿਵਾਦ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਵਿੱਚ ਭੇਜ ਕੇ ਪਾਇਲਟਾਂ ਨੂੰ ਹੜਤਾਲ ਕਰਨ ਤੋਂ ਰੋਕਣ ਦੀ ਅਪੀਲ ਕੀਤੀ ਹੈ। ਬਾਈਂਡਿੰਗ ਆਰਬਿਟ੍ਰੇਸ਼ਨ ਵਿੱਚ ਕਿਸੇ ਆਰਬਿਟ੍ਰੇਟਰ ਯਾਨੀ ਫੈਸਲਾ ਕਰਵਾਉਣ ਵਾਲੇ ਵਿਚੋਲੇ ਨੂੰ ਸ਼ਾਮਿਲ ਕੀਤਾ ਜਾਂਦਾ ਹੈ, ਜਿਸ ਵਿੱਚ ਦੋ ਪ੍ਰਸਤਾਵਾਂ ਵਿੱਚੋਂ ਇੱਕ ਸਮਝੌਤਾ ਤਿਆਰ ਕੀਤਾ ਜਾਂਦਾ ਹੈ। Canadian Chamber of Commerce, Retail Council of Canada, Food Producers of Canada ਅਤੇ ਕੈਨੇਡੀਅਨ ਟੌਏ ਐਸੋਸੀਏਸ਼ਨ ਸਣੇ ਕਈ ਹੋਰ ਸਮੂਹਾਂ ਨੇ ਪੱਤਰ ਵਿੱਚ ਚੇਤਾਵਨੀ ਦਿੱਤੀ ਹੈ ਕਿ ਪਾਇਲਟਾਂ ਦੀ ਹੜਤਾਲ ਅਰਥ ਵਿਵਸਥਾ ਲਈ ਤਬਾਹਕੁੰਨ ਹੈ। ਪੱਤਰ ਵਿੱਚ ਲਿਖਿਆ ਗਿਆ ਹੈ ਕਿ ਫੈਡਰਲ ਸਰਕਾਰ ਨੂੰ ਲਾਜ਼ਮੀ ਤੌਰ ਤੇ ਮਾਮਲੇ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਨੂੰ ਭੇਜ ਕੇ ਇੱਕ ਹੋਰ ਨੁਕਸਾਨਦੇਹ ਵਿਘਨ ਨੂੰ ਰੋਕਣ ਲਈ ਪਹਿਲਾਂ ਤੋਂ ਕਾਰਵਾਈ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ, ਜਿੱਥੇ ਇੱਕ ਨਿਰਪੱਖ ਵਿਚੋਲਗੀ ਰਾਹੀਂ ਮੁੱਦਿਆਂ ਨੂੰ ਹੱਲ ਕੀਤਾ ਜਾ ਸਕਦਾ ਹੈ। ਕੈਨੇਡੀਅਨ ਨੈਸ਼ਨਲ ਰੇਲਵੇ ਅਤੇ ਕੈਨੇਡੀਅਨ ਪੈਸੀਫਿਕ ਕੈਂਸਾਸ ਸਿਟੀ ਵਿੱਚ ਲੇਬਰ ਵਿਵਾਦ ਤੋਂ ਕੁਝ ਚਿਰ ਬਾਅਦ ਇਹ ਪਾਇਲਟਾਂ ਦੀ ਹੜਤਾਲ ਦੀ ਧਮਕੀ ਕੈਨੇਡਾ ਦੀ ਸਾਖ ਨੂੰ ਖਰਾਬ ਕਰ ਦੇਵੇਗੀ। ਕਾਰੋਬਾਰੀ ਸਮੂਹਾਂ ਨੇ ਕਿਹਾ ਕਿ ਜੇਕਰ ਕੈਨੇਡੀਅਨ ਕਾਰੋਬਾਰ ਸਮੇਂ ਸਿਰ ਸਾਡੀਆਂ ਚੀਜ਼ਾਂ ਨੂੰ ਮਾਰਕੀਟ ਵਿੱਚ ਪਹੁੰਚਾਉਣ ਵਿੱਚ ਅਸਮਰੱਥ ਹੁੰਦੇ ਨੇ, ਤਾਂ ਸਾਡੇ ਅੰਤਰਰਾਸ਼ਟਰੀ ਭਾਈਵਾਲ ਹੋਰ ਵਿਕਲਪਾਂ ਦੀ ਭਾਲ ਸ਼ੁਰੂ ਕਰ ਦੇਣਗੇ। ਇਸ ਹਫ਼ਤੇ ਦੇ ਸ਼ੁਰੂ ਵਿੱਚ ਏਅਰ ਕੈਨੇਡਾ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਕੰਪਨੀ ਅਤੇ ਏਅਰਲਾਈਨ ਪਾਇਲਟ ਐਸੋਸੀਏਸ਼ਨ, ਜੋ ਕਿ 5200 ਤੋਂ ਵੱਧ ਪਾਇਲਟਾਂ ਦੀ ਨੁਮਾਇੰਦਗੀ ਕਰਦੀ ਹੈ, ਉਸ ਵਿਚਾਲੇ ਗੱਲਬਾਤ ਅਣਸੁਲਝੀ ਰਹਿਣ ਕਰਕੇ ਉਹ ਆਪਣੇ ਜ਼ਿਆਦਾਤਰ ਸੰਚਾਲਨ ਨੂੰ ਮੁਅੱਤਲ ਕਰਨ ਦੀਆਂ ਯੋਜਨਾਵਾਂ ਨੂੰ ਅੰਤਿਮ ਰੂਪ ਦੇ ਰਹੀ ਹੈ। ਏਅਰਲਾਈਨ ਨੇ ਕਿਹਾ ਹੈ ਕਿ 15 ਸਤੰਬਰ ਤੋਂ ਪਾਇਲਟ ਐਸੋਸੀਏਸ਼ਨ 72 ਘੰਟਿਆਂ ਵਿੱਚ ਹੜਤਾਲ ਕਰਨ ਦਾ ਨੋਟਿਸ ਜਾਰੀ ਕਰ ਸਕਦੀ ਹੈ ਜਾਂ ਏਅਰਲਾਈਨ 72 ਘੰਟਿਆਂ ਬਾਅਦ ਤਾਲਾਬੰਦੀ ਐਲਾਨ ਕਰ ਸਕਦੀ ਹੈ। ਅਜਿਹਾ ਹੋਣ ਨਾਲ ਹਰ ਰੋਜ਼ 1,10,000 ਯਾਤਰੀ ਪ੍ਰਭਾਵਿਤ ਹੋਣਗੇ। ਬਿਆਨ ਵਿੱਚ ਏਅਰ ਕੈਨੇਡਾ ਦੇ ਪ੍ਰੈਜ਼ੀਡੈਂਟ ਅਤੇ CEO Michael Rousseau ਨੇ ਕਿਹਾ ਕਿ ਇੱਕ ਸਮਝੌਤੇ ਤੇ ਪਹੁੰਚਣ ਲਈ ਹਜੇ ਵੀ ਸਮਾਂ ਹੈ, ਬਸ਼ਰਤੇ ਐਲਪਾ ਆਪਣੀਆਂ ਤਨਖਾਹਾਂ ਦੀਆਂ ਮੰਗਾਂ ਨੂੰ ਨਰਮ ਕਰੇ। ਕਾਰੋਬਾਰੀ ਸਮੂਹਾਂ ਦਾ ਕਹਿਣਾ ਹੈ ਕਿ ਏਅਰ ਕੈਨੇਡਾ ਦਾ ਲੇਬਰ ਵਿਘਨ ਨਾਜ਼ੁਕ ਸਮਾਂ ਸੰਵੇਦਨਸ਼ੀਲ ਵਸਤੂਆਂ ਜਿਵੇਂ ਕਿ ਵੈਕਸੀਨ ਅਤੇ ਮੈਡੀਕਲ ਸਪਲਾਈ, ਖੇਤੀਬਾੜੀ ਅਤੇ ਨਾਸ਼ਵਾਨ ਭੋਜਨ ਉਤਪਾਦਾਂ ਅਤੇ ਛੋਟੇ ਤੇ ਮੱਧ ਵਰਗੀ ਕੈਨੇਡੀਅਨ ਨਿਰਮਾਤਾਵਾਂ ਲਈ ਪੁਰਜ਼ਿਆਂ ਅਤੇ ਮਸ਼ੀਨਰੀ ਦੇ ਆਯਾਤ ਤੇ ਨਿਰਯਾਤ ਨੂੰ ਰੋਕ ਦੇਵੇਗਾ। ਲੇਬਰ ਮੰਤਰੀ ਸਟੀਵਨ ਮੈਕਨਨ ਨੇ ਪਿਛਲੇ ਮਹੀਨੇ ਰੇਲਵੇ ਲੇਬਰ ਵਿਵਾਦ ਨੂੰ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਭੇਜ ਦਿੱਤਾ ਸੀ।
ਬ੍ਰਿਟਿਸ਼ ਕੋਲੰਬੀਆ ਦੇ ਨਨਾਇਮੋ ਵਿੱਚ ਲਿਬਰਲਾਂ ਦੇ ਕੌਕਸ ਰਿਟਰੀਟ ਵਿੱਚ ਮੈਕਨਨ ਨੂੰ ਪੁੱਛਿਆ ਗਿਆ ਕਿ ਕੀ ਉਹ ਇਸ ਵਿਵਾਦ ਨੂੰ ਵਿਚੋਲੇ ਕੋਲ ਭੇਜਣਗੇ। ਉਹਨਾਂ ਨੇ ਕਿਹਾ ਕਿ ਉਹ ਕਿਆਸ ਅਰਾਈਆਂ ਦੇ ਵਿੱਚ ਨਹੀਂ ਪੈਣਗੇ ਅਤੇ ਸੌਦੇਬਾਜ਼ੀ ਪ੍ਰਕਿਰਿਆ ਲਈ ਵਚਨਬੱਧ ਨੇ। ਉਹਨਾਂ ਕਿਹਾ ਕਿ ਭਾਵੇਂ ਕਈ ਅਹਿਮ ਮਸਲੇ ਅਣਸੁਲਝੇ ਨੇ, ਪਰ ਉਹ ਇਸ ਮਾਮਲੇ ਵਿੱਚ ਅੱਗੇ ਵੱਲ ਹੁੰਦੀ ਗਤੀ ਵੇਖ ਰਹੇ ਨੇ। ਰੇਲ ਵਿਘਨ ਤੇ ਮੈਕਨਨ ਦੇ ਫੈਸਲੇ ਦੀ NDP ਲੀਡਰ ਜਗਮੀਤ ਸਿੰਘ ਨੇ ਆਲੋਚਨਾ ਕੀਤੀ ਸੀ। ਜਗਮੀਤ ਨੇ ਫੈਡਰਲ ਸਰਕਾਰ ਤੇ ਕਾਮਿਆਂ ਨੂੰ ਕਮਜ਼ੋਰ ਕਰਨ ਦਾ ਦੋਸ਼ ਲਗਾਇਆ ਸੀ। ਬੁੱਧਵਾਰ ਨੂੰ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਕਿਹਾ ਕਿ ਉਹ ਏਅਰ ਕੈਨੇਡਾ ਕੰਟਰੈਕਟ ਵਾਰਤਾ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਨੂੰ ਭੇਜਣ ਦਾ ਸਮਰਥਨ ਨਹੀਂ ਕਰਨਗੇ ਅਤੇ ਉਹਨਾਂ ਨੇ ਕੰਪਨੀ ਨੂੰ ਨੇਕੀ ਨਾਲ ਸੌਦੇਬਾਜ਼ੀ ਕਰਨ ਦੀ ਅਪੀਲ ਕੀਤੀ। ਪੋਲੀਏਵ ਨੇ ਕਿਹਾ ਕਿ ਅਮਰੀਕਾ ਦੇ ਪਾਇਲਟ ਬਹੁਤ ਜ਼ਿਆਦਾ ਪੈਸਾ ਕਮਾਉਂਦੇ ਨੇ ਤੇ ਬਹੁਤ ਘੱਟ ਟੈਕਸ ਅਦਾ ਕਰਦੇ ਨੇ ਅਤੇ ਏਅਰ ਕੈਨੇਡਾ ਦੇ ਪਾਇਲਟ ਸਰਕਾਰ ਦੁਆਰਾ ਪੈਦਾ ਹੋਈ ਮਹਿੰਗਾਈ ਦੇ ਨਤੀਜੇ ਵਜੋਂ ਹੋਏ ਨੁਕਸਾਨ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਪਾਇਲਟਾਂ ਅਤੇ ਨਿਰਪੱਖ ਸੌਦੇ ਲਈ ਲੜਨ ਦੇ ਉਹਨਾਂ ਦੇ ਹੱਕ ਦੇ ਨਾਲ ਖੜ੍ਹੇ ਹਾਂ। Ontario ਦੇ ਸਾਇੰਸ ਸੈਂਟਰ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਲਈ ਇੱਕ ਬੇਹੱਦ ਬੁਰੀ ਖਬਰ ਹੈ। ਦਰਅਸਲ ਬੀਤੇ ਸ਼ੁੱਕਰਵਾਰ ਕਰਮਚਾਰੀਆਂ ਨੂੰ ਇਹ ਦੱਸ ਦਿੱਤਾ ਗਿਆ ਸੀ ਕਿ ਲੇ ਆਫ ਦੀ ਤਿਆਰੀ ਕੀਤੀ ਜਾ ਰਹੀ ਹੈ ਅਤੇ Ontario ਸਾਇੰਸ ਸੈਂਟਰ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਵਿੱਚ ਹੁਣ ਲਗਾਤਾਰ ਛਾਂਟੀ ਕੀਤੀ ਜਾ ਰਹੀ ਹੈ ਤੇ ਕਈ ਕਰਮਚਾਰੀ ਨੇ ਜਿਨ੍ਹਾਂ ਨੂੰ ਨੌਕਰੀ ਤੋਂ ਵਾਂਝੇ ਕੀਤਾ ਜਾ ਸਕਦਾ ਹੈ। Ontario ਸਾਇੰਸ ਸੈਂਟਰ ਦੇ ਹੋਰ ਕਰਮਚਾਰੀ ਆਪਣੀਆਂ ਨੌਕਰੀਆਂ ਗਵਾਉਣ ਦੀ ਕਗਾਰ ਤੇ ਨੇ, ਕਿਉਂਕਿ ਅਚਾਨਕ ਪੂਰਬੀ ਟੋਰਾਂਟੋ ਆਕਰਸ਼ਣ ਬੰਦ ਹੋਣ ਦੀ ਕਗਾਰ ਦੇ ਉੱਤੇ ਹੈ। ਖਿੱਚ ਲਈ ਸਫਾਈ ਸੇਵਾਵਾਂ ਪ੍ਰਦਾਨ ਕਰਨ ਵਾਲੇ ਡੈਕਸਟਰਾ ਗਰੁੱਪ ਨੇ ਪਿਛਲੇ ਹਫ਼ਤੇ Ontario Public Service Employees Union ਨੂੰ ਇੱਕ ਪੱਤਰ ਭੇਜ ਕੇ ਕਿਹਾ ਸੀ ਕਿ 31 ਅਕਤੂਬਰ ਤੱਕ 28 ਕਰਮਚਾਰੀ ਆਪਣੀਆਂ ਨੌਕਰੀਆਂ ਗੁਆ ਦੇਣਗੇ। ਵਿਗਿਆਨ ਕੇਂਦਰ ਨੇ ਡੈਕਸਟਰਾ ਨਾਲ ਆਪਣਾ ਸਫਾਈ ਸੇਵਾਵਾਂ ਦਾ ਸਮਝੌਤਾ ਖਤਮ ਕਰ ਦਿੱਤਾ ਹੈ ਅਤੇ ਇਸ ਕਾਰਨ ਛਾਂਟੀ ਦਾ ਨੋਟਿਸ ਸ਼ੁਰੂ ਹੋ ਗਿਆ ਹੈ। ਕੰਪਨੀ ਨੇ ਪੱਤਰ ਵਿੱਚ ਕਿਹਾ ਹੈ ਕਿ ਜਿਸ ਦੀ ਇੱਕ ਕਾਪੀ ਕੈਨੇਡੀਅਨ ਪ੍ਰੈਸ ਵਾਰਤਾ ਦੇ ਦੁਆਰਾ ਪ੍ਰਾਪਤ ਕੀਤੀ ਗਈ ਹੈ। ਕਰਮਚਾਰੀਆਂ ਨੂੰ ਸ਼ੁੱਕਰਵਾਰ ਨੂੰ ਇਹ ਖਬਰ ਦੇ ਦਿੱਤੀ ਗਈ ਸੀ। OPSEU ਦੇ ਸਥਾਨਕ 549 ਦੇ ਪ੍ਰਧਾਨ ਮਾਰਟਿਨ ਫਿਸ਼ਰ ਨੇ ਕਿਹਾ ਕਿ ਉਹ ਤਬਾਹ ਹੋ ਗਏ ਨੇ, ਜੋ ਕਿ ਲਗਭਗ 500 ਵਿਗਿਆਨ ਕੇਂਦਰ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੀ ਹੈ। ਉਹਨਾਂ ਕਿਹਾ ਕਿ ਵਿਗਿਆਨ ਕੇਂਦਰ ਦੀ ਇੱਕ ਨਵੀਂ ਥਾਂ ਤੇ ਜਾਰੀ ਰੱਖਣ ਦੀਆਂ ਯੋਜਨਾਵਾਂ ਦੇ ਨਾਲ ਉਹ ਅਸਲ ਵਿੱਚ ਇਸ ਦਾ ਹਿੱਸਾ ਬਣਨਾ ਚਾਹੁੰਦੇ ਨੇ। ਇੱਕ ਅਸਥਾਈ ਵਿਗਿਆਨ ਕੇਂਦਰ ਲਈ ਵਿਚਾਰਿਆ ਜਾ ਰਿਹਾ ਇੱਕ ਸਥਾਨ ਮਿਸੀਸਾਗਾ, Ontario, ਟੋਰਾਂਟੋ ਦੇ ਪੱਛਮ ਵਿੱਚ ਇੱਕ ਕਨਵੈਨਸ਼ਨ ਸੈਂਟਰ ਸਾਈਟ ਜਾਪਦਾ ਹੈ। ਵਿਗਿਆਨ ਕੇਂਦਰ ਜੂਨ ਵਿੱਚ ਅਚਾਨਕ ਲੋਕਾਂ ਲਈ ਬੰਦ ਹੋ ਗਿਆ ਸੀ ਅਤੇ ਉਸ ਦਾ ਕਹਿਣਾ ਹੈ ਕਿ ਸਟਾਫ ਅਤੇ ਪ੍ਰਦਰਸ਼ਨੀਆਂ ਨੂੰ ਅਕਤੂਬਰ ਦੇ ਅੰਤ ਤੱਕ ਇਸ ਸਹੂਲਤ ਤੋਂ ਚਲੇ ਜਾਣਾ ਪਵੇਗਾ। ਕੇਂਦਰ ਦੀ ਬੁਲਾਰਨ ਲੌਰਾ ਬਰਕੈਨ ਬਲਿਟ ਨੇ ਇੱਕ ਬਿਆਨ ਦੇ ਵਿੱਚ ਲਿਖਿਆ ਹੈ ਕਿ ਅਸੀਂ ਡੈਕਸਟਰਾ ਦੇ ਕਰਮਚਾਰੀਆਂ ਦੀ ਸਖਤ ਮਿਹਨਤ ਅਤੇ ਸਮਰਪਣ ਦੀ ਦਿਲੋਂ ਸ਼ਲਾਘਾ ਕਰਦੇ ਹਾਂ, ਜਿਨ੍ਹਾਂ ਵਿੱਚੋਂ ਕੁਝ ਨੇ ਕਈ ਸਾਲਾਂ ਤੋਂ ਸਾਇੰਸ ਸੈਂਟਰ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਕਿਹਾ ਕਿ ਇਹ ਸਵੀਕਾਰ ਕੀਤਾ ਜਾ ਰਿਹਾ ਹੈ ਕਿ ਇਹ ਕਰਮਚਾਰੀਆਂ ਲਈ ਨਵੀਆਂ ਭੂਮਿਕਾਵਾਂ ਦੀ ਪਛਾਣ ਕਰਨ ਲਈ ਡੈਕਸਟਰਾ ਦੇ ਦਾਇਰੇ ਦੇ ਵਿੱਚ ਆਉਂਦਾ ਹੈ। ਉਹ ਉਮੀਦ ਕਰਦੇ ਨੇ ਕਿ ਕੋਈ ਵੀ ਤਬਦੀਲੀ ਜਿੰਨੀ ਜਲਦੀ ਹੋ ਸਕੇ ਹੋ ਸਕਦੀ ਹੈ।
ਡੈਕਸਟਰਾ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਬੁਨਿਆਦੀ ਢਾਂਚਾ ਮੰਤਰੀ ਕਿੰਗਾ ਸੂਰਮਾ ਨੇ ਕਿਹਾ ਕਿ ਵਿਗਿਆਨਕ ਕੇਂਦਰ ਦਾ ਬੰਦ ਹੋਣਾ ਛੱਤ ਦੇ ਨਾਲ ਢਾਂਚਾਗਤ ਮੁੱਦਿਆਂ ਦੇ ਕਾਰਨ ਸੀ, ਕਿਉਂਕਿ ਇੱਕ ਬਾਹਰੀ ਇੰਜੀਨੀਅਰਿੰਗ ਫਰਮ ਨੂੰ ਕੁਝ ਪੈਨਲਾਂ ਵਿੱਚ ਸਮੱਸਿਆਵਾਂ ਪਾਈਆਂ ਗਈਆਂ ਸਨ ਜੋ ਬਰਫ਼ ਦੇ ਭਾਰੀ ਬੋਝ ਹੇਠ ਡਿੱਗ ਸਕਦੀਆਂ ਸਨ। ਸੁਰਮਾ ਦੇ ਬੁਲਾਰੇ ਐਸ਼ ਮਿਲਟਨ ਨੇ ਕਿਹਾ ਕਿ ਨਵੀਨਤਮ ਛਾਂਟੀ ਸਰਕਾਰ ਦੇ ਦਾਇਰੇ ਦੇ ਵਿੱਚ ਨਹੀਂ ਆਉਂਦੀ, ਕਿਉਂਕਿ ਉਹ ਕਰਮਚਾਰੀ ਇੱਕ ਸੁਤੰਤਰ ਕੰਪਨੀ ਦੇ ਨਾਲ ਕੰਮ ਕਰਦੇ ਨੇ। ਮਿਲਟਨ ਦਾ ਕਹਿਣਾ ਹੈ ਕਿ ਸਾਡੀ ਉਮੀਦ ਹੈ ਕਿ ਵਿਗਿਆਨ ਕੇਂਦਰ ਦੀ ਸਹੂਲਤ ਤੇ ਤੀਜੀ ਧਿਰ ਦੇ ਠੇਕੇਦਾਰਾਂ ਲਈ ਕੰਮ ਕਰ ਰਹੇ ਸਟਾਫ ਦੇ ਰੁਜ਼ਗਾਰ ਤੇ ਹੋਣ ਵਾਲੇ ਕਿਸੇ ਵੀ ਸੰਭਾਵੀ ਪ੍ਰਭਾਵਾਂ ਨੂੰ ਉਹਨਾਂ ਸੰਸਥਾਵਾਂ ਦੇ ਅੰਦਰ ਹੋਰ ਮੌਕਿਆਂ ਦੁਆਰਾ ਘੱਟ ਕੀਤਾ ਜਾ ਸਕਦਾ ਹੈ। ਵਿਗਿਆਨ ਕੇਂਦਰ ਦੇ ਬੰਦ ਹੋਣ ਨਾਲ ਸਥਾਨਕ ਭਾਈਚਾਰੇ, ਸਿਆਸਤਦਾਨਾਂ ਅਤੇ ਵਰਕਰਾਂ ਵਿੱਚ ਰੋਸ ਪੈਦਾ ਹੋਇਆ, ਜਿਨ੍ਹਾਂ ਨੇ ਬੁਢਾਪੇ ਦੀ ਇਮਾਰਤ ਨਾਲ ਢਾਂਚਾਗਤ ਸਮੱਸਿਆਵਾਂ ਨੂੰ ਹੱਲ ਕਰਨ ਦੀ ਬਜਾਏ ਸਹੂਲਤ ਨੂੰ ਬੰਦ ਕਰਨ ਦੇ ਫੈਸਲੇ ਦੀ ਆਲੋਚਨਾ ਕੀਤੀ। ਪ੍ਰੋਵਿੰਸ ਨੇ ਪਹਿਲਾਂ ਹੀ ਵਿਗਿਆਨਕ ਕੇਂਦਰ ਨੂੰ ਟੋਰਾਂਟੋ ਦੇ ਵਾਟਰਫਰੰਟ ਤੇ ਇੱਕ ਮੁੜ ਵਿਕਸਿਤ Ontario ਸਥਾਨ ਤੇ ਲਿਜਾਣ ਦੀ ਯੋਜਨਾ ਬਣਾਈ ਸੀ। Ontario ਪਲੇਸ ਤੇ ਨਵੀਂ ਸਹੂਲਤ ਬਣਨ ਤੱਕ ਪ੍ਰੋਵਿੰਸ ਕਿਸੇ ਅਸਥਾਈ ਵਿਗਿਆਨਕ ਕੇਂਦਰ ਲਈ ਜਗ੍ਹਾ ਦੀ ਤਲਾਸ਼ ਕਰ ਰਹੀ ਹੈ, ਜਿਸ ਨੂੰ 1 ਜਨਵਰੀ 2026 ਤੱਕ ਚਾਲੂ ਕਰਨਾ ਪਵੇਗਾ। ਸਾਇੰਸ ਸੈਂਟਰ ਵਿੱਚ ਛਾਂਟੀ ਦਾ ਇਹ ਦੂਜਾ ਸੈੱਟ ਹੈ। ਪ੍ਰਾਂਤ ਦੁਆਰਾ ਇਮਾਰਤ ਨੂੰ ਪੱਕੇ ਤੌਰ ਤੇ ਬੰਦ ਕਰਨ ਦੇ ਕੁਝ ਹੀ ਦਿਨਾਂ ਬਾਅਦ 50 ਤੋਂ ਵੱਧ ਭੋਜਨ ਸੇਵਾਵਾਂ ਕਰਮਚਾਰੀਆਂ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। Canada ਦੇ ਨਾਲ-ਨਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਰਿਹਾਇਸ਼ੀ ਸੰਕਟ ਨੂੰ ਲੈ ਕੇ ਬੜੇ ਮੁੱਦੇ ਸਮੇਂ-ਸਮੇਂ ਤੇ ਸਾਹਮਣੇ ਆਉਂਦੇ ਵਿਖਾਈ ਦਿੰਦੇ ਨੇ ਅਤੇ ਇਸੇ ਨੂੰ ਲੈ ਕੇ ਸ਼ਾਰਟ ਟਰਮ ਰੈਂਟਲਸ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਸ਼ਾਰਟ ਟਰਮ ਰੈਂਟਲਸ ਕਰਕੇ ਵੀ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸ਼ਾਰਟ ਟਰਮ ਰੈਂਟਲਸ ਲਾਗੂ ਕਰਨਾ ਨਵੀਂ ਪ੍ਰੋਵਿੰਸ਼ੀਅਲ ਰਜਿਸਟਰੀ ਦੇ ਨਾਲ ਅੱਗੇ ਵਧਾਇਆ ਜਾਏਗਾ। ਸਰਕਾਰ ਨਵੇਂ ਰੂਲ ਲੈ ਕੇ ਆ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਹਾਊਸਿੰਗ ਮੰਤਰੀ ਰਵੀ ਕਾਹਲੋਂ ਦਾ ਕਹਿਣਾ ਹੈ ਕਿ ਉਹ ਪਿਛਲੇ ਬਸੰਤ ਵਿੱਚ ਲਾਗੂ ਹੋਣ ਵਾਲੀਆਂ ਨਵੀਆਂ ਪਾਬੰਦੀਆਂ ਦੇ ਬਾਵਜੂਦ ਪ੍ਰਾਂਤ ਦੇ ਆਲੇ-ਦੁਆਲੇ ਥੋੜ੍ਹੇ ਸਮੇਂ ਲਈ ਕਿਰਾਏ ਦੇ ਤੌਰ ਤੇ ਕੰਮ ਕਰ ਰਹੇ ਸਮੱਸਿਆਵਾਂ ਤੋਂ ਚੰਗੀ ਤਰ੍ਹਾਂ ਜਾਣੂ ਨੇ। ਰਵੀ ਕਾਹਲੋਂ ਨੇ ਮੀਡੀਆ ਨੂੰ ਕਿਹਾ ਕਿ ਮੈਂ ਭਾਈਚਾਰਿਆਂ ਵਿੱਚ ਅਜਿਹਾ ਹੋਣ ਦੇ ਬਹੁਤ ਸਾਰੇ ਮਾਮਲੇ ਸੁਣੇ ਨੇ। ਦੇਰ ਤੋਂ ਧਿਆਨ ਖਿੱਚਣ ਵਾਲੇ ਘਰਾਂ ਵਿੱਚੋਂ ਇੱਕ ਕੈਲੋਨਾ ਦੇ ਅਪਰ ਮਿਸ਼ਨ ਦੇ ਆਸ-ਪਾਸ ਦਾ ਇੱਕ ਘਰ ਹੈ। ਵਸਨੀਕਾਂ ਦਾ ਕਹਿਣਾ ਹੈ ਕਿ ਘਰ ਵਿੱਚ ਲਗਭਗ 3 ਸਾਲਾਂ ਤੋਂ ਕਿਰਾਏਦਾਰਾਂ ਦਾ ਨਿਰੰਤਰ ਵਹਾਅ ਰਿਹਾ ਹੈ, ਜਿਸ ਕਾਰਨ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ ਨੇ। ਇੱਕ ਇਲਾਕਾ ਨਿਵਾਸੀ ਦਾ ਕਹਿਣਾ ਹੈ ਕਿ ਪਾਰਟੀਆਂ ਚੱਲ ਰਹੀਆਂ ਸੀ, ਸਾਡੇ ਕੋਲ ਇੱਕ ਟੂਰ ਬੱਸ ਦਿਖਾਈ ਦੇ ਰਹੀ ਸੀ ਅਤੇ ਲੋਕਾਂ ਨੂੰ ਛੱਡ ਦਿੱਤਾ ਗਿਆ ਸੀ ਤੇ ਸਾਡੇ ਕੋਲ ਘਰ ਵਿੱਚ ਦੁਰਵਿਵਹਾਰ ਕਰਨ ਵਾਲੇ ਕਿਰਾਏਦਾਰ ਸਨ ਜੋ ਸਾਨੂੰ ਕਿਰਾਏ ਤੇ ਇੱਥੇ ਰੱਖਣੇ ਪੈ ਰਹੇ ਸਨ ਅਤੇ ਉਹ ਗਾਲਾਂ ਵੀ ਕੱਢ ਰਹੇ ਸਨ ਤੇ ਸਾਨੂੰ ਡਰਾ ਰਹੇ ਸਨ ਤੇ ਗੁਆਂਢੀ ਚੀਕ ਰਹੇ ਸਨ। ਇਸ ਮਹੀਨੇ ਦੇ ਸ਼ੁਰੂ ਵਿੱਚ ਮੌਂਟ ਪੈਟਟ ਆਪਣੇ ਕੁੱਤੇ ਨੂੰ ਸਵੇਰੇ-ਸਵੇਰੇ ਸੈਰ ਦੇ ਲਈ ਲੈ ਕੇ ਗਏ ਸਨ, ਜਦੋਂ ਉਹਨਾਂ ਨੇ ਕੁਝ ਅਣਸੁਖਾਵੇਂ ਵਿਵਹਾਰ ਨੂੰ ਵੇਖਿਆ। ਉਹਨਾਂ ਕਿਹਾ ਕਿ ਮੈਂ ਉੱਚੀ ਆਵਾਜ਼ ਦੇ ਵਿੱਚ ਗਾਣਾ ਸੁਣਿਆ ਅਤੇ ਉਸ ਤੋਂ ਬਾਅਦ ਚੀਕਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਉੱਥੇ ਪੂਲ ਦੇ ਵਿੱਚ ਸੈਕਸ ਕਰਨ ਵਾਲੇ ਲੋਕ ਵੀ ਵੇਖ ਕੇ ਸਾਨੂੰ ਪੂਰੀ ਤਰ੍ਹਾਂ ਨਾਲ ਹੈਰਾਨੀ ਹੋ ਗਈ।
ਵਸਨੀਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਇਹ ਹੈ ਕਿ ਉਹ ਮੰਨਦੇ ਨੇ ਕਿ ਘਰ ਦੇ ਮਾਲਕ ਨਵੇਂ ਸੂਬਾਈ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ, ਕਿਉਂਕਿ ਘਰ ਉਹਨਾਂ ਦੀ ਮੁੱਢਲੀ ਰਿਹਾਇਸ਼ ਨਹੀਂ ਜਾਪਦੀ। ਨਿਯਮ ਦੱਸਦੇ ਨੇ ਕਿ ਇੱਕ ਮੁੱਖ ਨਿਵਾਸ ਇੱਕ ਘਰ ਹੁੰਦਾ ਹੈ ਜਿਸ ਵਿੱਚ ਇੱਕ ਵਿਅਕਤੀ ਕਿਸੇ ਹੋਰ ਸਥਾਨ ਨਾਲੋਂ ਇੱਕ ਕੈਲੰਡਰ ਸਾਲ ਵਿੱਚ ਲੰਬੇ ਸਮੇਂ ਲਈ ਰਹਿੰਦਾ ਹੈ। ਬੁੱਧਵਾਰ ਨੂੰ ਰਵੀ ਕਾਹਲੋਂ ਨੇ ਕਿਹਾ ਕਿ ਘਰ ਸੂਬੇ ਦੇ ਰਡਾਰ ਤੇ ਹੈ। ਕਾਹਲੋਂ ਨੇ ਕਿਹਾ ਕਿ ਇਹ ਸਾਬਤ ਕਰਦੇ ਹੋਏ ਕਿ ਇੱਕ ਮਾਲਕ ਪ੍ਰਧਾਨ ਘਰ ਦੇ ਵਿੱਚ ਸਾਲ ਦੇ ਕਿੰਨੇ ਦਿਨ ਰਹਿੰਦਾ ਹੈ, ਇਹ ਚੁਣੌਤੀਪੂਰਨ ਹੋ ਸਕਦਾ ਹੈ, ਜਨਵਰੀ ਦੇ ਵਿੱਚ ਬਦਲਣ ਵਾਲਾ ਹੈ, ਜਦਕਿ ਸਰਕਾਰ ਇੱਕ ਨਵੀਂ ਸੂਬਾਈ ਰਜਿਸਟਰੀ ਲਾਂਚ ਕਰੇਗੀ ਜੋ ਲਾਗੂ ਕਰਨਾ ਬਹੁਤ ਸੌਖਾ ਬਣਾ ਦੇਵੇਗਾ। ਕੈਲੋਨਾ ਸਿਟੀ ਨੇ ਪੁਸ਼ਟੀ ਕੀਤੀ ਹੈ ਕਿ ਵਿਊਕ੍ਰੈਸਟ ਕੋਰਟ ਦੇ ਘਰ ਕੋਲ ਇੱਕ ਵੈਧ ਮਿਊਨਿਸਪਲ ਲਾਇਸੈਂਸ ਹੈ। ਸ਼ਹਿਰ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਅਪ ਲਾਅ ਅਫਸਰ ਹਾਲ ਹੀ ਵਿੱਚ ਨੇਬਰਹੁੱਡ ਦੇ ਵਿੱਚ ਘਰ-ਘਰ ਜਾ ਕੇ ਵਸਨੀਕਾਂ ਨੂੰ ਸੂਚਿਤ ਕਰਦੇ ਨੇ ਕਿ ਸ਼ੋਰ ਜਾਂ ਹੋਰ ਗੈਰ ਗੁਆਂਢੀ ਗੜਬੜ ਵਰਗੀਆਂ ਉਪ ਨਿਯਮਾਂ ਦੀਆਂ ਉਲੰਘਣਾਵਾਂ ਨੂੰ ਕਿਵੇਂ ਸਹੀ ਢੰਗ ਨਾਲ ਦਸਤਾਵੇਜ਼ੀ ਤੌਰ ਤੇ ਦਰਜ ਕਰਨਾ ਚਾਹੀਦਾ ਹੈ। ਜ਼ਿਕਰ ਖਾਸ ਹੈ ਕਿ ਸ਼ਹਿਰ ਇਸ ਸਮੇਂ ਥੋੜ੍ਹੇ ਸਮੇਂ ਦੇ ਕਿਰਾਏ ਦੇ ਤੌਰ ਤੇ ਕੰਮ ਕਰ ਰਹੇ ਕੈਲੋਨਾ ਵਿੱਚ ਕਈ ਘਰਾਂ ਦੀ ਸਰਗਰਮੀ ਨਾਲ ਨਿਗਰਾਨੀ ਅਤੇ ਜਾਂਚ ਕਰ ਰਿਹਾ ਹੈ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਲਿਬਰਲ ਪਾਰਟੀ ਦੀ 3 ਦਿਨਾਂ ਰਾਸ਼ਟਰੀ ਕਾਕਸ ਰਿਟਰੀਟ 'ਚ ਸ਼ਾਮਿਲ ਹੋਏ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ, ਕਿਹਾ ਹਰ ਚੀਜ਼ ਲਈ Immigrants ਨੂੰ ਜ਼ਿੰਮੇਵਾਰ ਠਹਿਰਾਉਣਾ ਸਹੀ ਗੱਲ ਨਹੀਂ। Ontario ਨੇ ਕੱਢੇ 4 ਨਵੇਂ OINP ਡਰਾਅ, 2487 ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਭੇਜੇ ਗਏ ਸੱਦੇ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਜਲਦ ਤੋਂ ਜਲਦ ਲਿਆਉਣਗੇ ਅਵਿਸ਼ਵਾਸ ਪ੍ਰਸਤਾਵ, NDP ਨੂੰ ਸਰਕਾਰ ਡੇਗਣ ਲਈ ਸਾਥ ਦੇਣ ਲਈ ਕਿਹਾ। ਕਾਰੋਬਾਰੀ ਸਮੂਹਾਂ ਨੇ ਸਰਕਾਰ ਨੂੰ ਏਅਰ ਕੈਨੇਡਾ ਪਾਇਲਟਾਂ ਦਾ ਵਿਵਾਦ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਭੇਜਣ ਨੂੰ ਆਖਿਆ। ਕੰਜ਼ਰਵੇਟਿਵ ਲੀਡਰ ਨੇ ਪ੍ਰਸਤਾਵ ਕੀਤਾ ਰੱਦ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।